yeah Eu... ണമേ ഞങ്ങൾ താഴെ ഉണ്ടായി ഞങ്ങളോട് കരുടെ ചെയ്യണമേ ഞങ്ങളെ താവ് ഞങ്ങളുടെ സൂക്ഷയും പ്രാർത്ഥനകളെ കൊണ്ട് ഞങ്ങളോട് കരുടെ ചെയ്യണമേ ਸਨਾਯ ਜਗਤਿ ਰਵਿਦਾਵੇ ਜਿਹੜਾ ਨਾਮੁ ਸਿਦਦਮੁ ਕਰਮੇ ਜਹਾਂ ਚਰਨ ਮੇਰੇ ਮੇਰੇ ਜਿਨ ਵਿਸ਼ਨੁਰਤਿ ਦੇ ਬੋਲੇ ਮੂਨਿ ਮਾਗਣਾ ਮੈਂ ਜਗਤ ਕਾ ਰਚਿ ਮਾਰਿਆ ਸਭ ਜਿਨ ਵਿਦਿ ਰਣ ਦੇ ਕਾ ਨੜਕਾ ਰੋਣ ਜਿਨ ਛੇਵਿਚੇ ਬੋਲੇ ਜਗਤ ਰਣਗਨ ਬਾਪ ਰਚਿ ਰੋਣ ਨਵੀਆ ਨੈ ਜੀ ਚੇਲਿਕੰਦੇ ਪ੍ਰੇਸ਼ੀਕੰਦੇ ਮੇਰਿਓ ਦੁਸ਼ਤਿ ਨਿਗਰੇਚਿ ਜੋ ਨਾਮੇ ਦੋਣ ਨਦਾਂ ਦੇ ਅੰਧਕੇ ਮਾਤੋ ਮੇਰੇ ਜਿਨ ਕੋ ਵੰਨੋ ਆਹਾ ਮੈਂ ਤਵ ਅੰਮ੍ਰਤਾ ਤੈਨੋਡ ਬੋਏ ਸਿਗਲਿ ਦੀ ਵਾਸਤ ਮਡਾਵੂ ਮੇਰੇ ਉਤਰਮਾਇ ਰਛਾਵਾਂ ਦੀਆ ਅੰਡ ਬਡਣਾ ਗਨੂ ਸਤਵਲਾ ਜੀ Gracias.